ਪ੍ਰੀਵੇਲਿੰਗ ਟੈਂਪਰੇਚਰ ਕੰਡੀਸ਼ਨ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ ਤੀਹ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਰਿਹਾ ਔਰ ਨਾਈਟ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਚੱਲ ਰਿਹਾ ਹੈਗਾ। ਔਰ ਜੇ ਅਸੀਂ ਇਸ ਮਹੀਨੇ ਦੀ ਬਰਸਾਤ ਦੀ ਗੱਲ ਕਰੀਏ ਤਾਂ ਸੈਪਟੈਂਬਰ ਮਹੀਨੇ ਦੀ ਜੋ ਨਾਰਮਲ ਬਾਰਿਸ਼ ਹੈ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਾਕੀ ਅਸੀਂ ਕਹਿ ਸਕਦੇ ਹਾਂ ਕਿ ਜ਼ਿਆਦਾ ਹਿੱਸਿਆਂ ਦੇ ਵਿੱਚ ਮੌਸਮ ਜਿਹੜਾ ਖੁਸ਼ਕ ਰਹਿਣ ਦਾ ਅਨੁਮਾਨ ਹੈ। ਜੀ, ਕਿਉਂਕਿ ਹੁਣ ਸੈਪਟੈਂਬਰ ਦਾ ਜਿਹੜਾ ਅਸੀਂ ਸੈਕਿੰਡ ਫੋਰਟਨਾਈਟ ਦੇ ਵਿੱਚ ਆ ਚੁੱਕੇ ਹਾਂ, ਸੋ ਹੁਣ ਜਿਹੜੀਆਂ ਸਾਨੂੰ ਜ਼ਿਆਦਾ ਬਾਰਿਸ਼ ਦੀ ਫਸਲਾਂ ਨੂੰ ਲੋੜ ਨਹੀਂ ਹੈਗੀ। ਜੀ, ਨੀਅਰ ਨਾਰਮਲ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ ਅੱਜ, ਕਿਉਂਕਿ ਸਵੇਰ ਦੇ ਟਾਈਮ ਬੱਦਲਵਾਈ ਵੀ ਰਹੀ। ਟੈਂਪਰੇਚਰ ਅੱਜ ਦਾ ਜੋ ਡੇ ਟਾਈਮ ਟੈਂਪਰੇਚਰ ਤੀਹ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਅਸੀਂ ਰਿਕਾਰਡ ਕੀਤਾ ਔਰ ਨਾਈਟ ਟਾਈਮ ਟੈਂਪਰੇਚਰ ਛੱਬੀ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਇਸ ਵੇਲੇ ਹੈਗੇ ਹਾਂ ਲੁਧਿਆਣਾ ਸ਼ਹਿਰ ਦੇ ਪੀਏਯੂ ਕਲਾਈਮੇਟ ਚੇਂਜ ਡਿਪਾਰਟਮੈਂਟ ਤੇ। ਤੁਹਾਨੂੰ ਦੱਸ ਦੇਵਾਂ ਕਿ ਅ, ਲਗਾਤਾਰ ਮੌਸਮ ਦਾ ਜਿਹੜਾ ਰੁਝਾਨ ਹੈ ਅ, ਬਦਲਦਾ ਜ਼ਰੂਰ ਨਜ਼ਰ ਆ ਰਿਹਾ ਹੈ, ਲੇਕਿਨ ਜਿਸ ਤਰ੍ਹਾਂ ਤੁਸੀਂ ਦੇਖਿਆ ਸੀ ਕਿ ਸ਼ੁਰੂਆਤੀ ਸਤੰਬਰ ਦੇ ਵਿੱਚ ਅਗਰ ਗੱਲ ਕਰੀਏ ਤਾਂ ਅ, ਤਕਰੀਬਨ ਅੱਛੀ ਖਾਸੀ ਬਰਸਾਤ ਦੇਖਣ ਨੂੰ ਮਿਲੀ, ਜਦ ਕਿ ਇੱਕ ਸੌ ਛੇ ਮਿਲੀਮੀਟਰ ਜਿਹੜਾ ਵਾ ਪੂਰੇ ਮਹੀਨੇ ਦੇ ਵਿੱਚ ਬਰਸਾਤ ਨੂੰ ਜ਼ਰੂਰਤ ਸੀਗੀ ਔਰ ਤਕਰੀਬਨ ਤਕਰੀਬਨ ਹੁਣ ਤੱਕ ਤੁਹਾਨੂੰ ਦੱਸ ਦਈਏ ਕਿ ਚੁਰਾਨਵੇਂ ਮਿਲੀਮੀਟਰ ਜਿਹੜੀ ਹੈ ਬਰਸਾਤ ਹੋ ਚੁੱਕੀ ਹੈ। ਅੱਜ ਦੇ ਦਿਨ ਦੀ ਗੱਲ ਕਰੀਏ ਤਾਂ ਅੱਜ ਦੇ ਦਿਨ ਵੀ ਤੁਸੀਂ ਦੇਖਿਆ ਹੋਣਾ ਕਿ ਸ਼ੁਰੂਆਤੀ ਜਿਹੜੇ ਦਿਨ ਦੀ ਸ਼ੁਰੂਆਤ ਹੈ, ਕੁਝ ਬੂੰਦਾਬਾਂਦੀ, ਕੁਝ ਹਲਕੀ ਫੁਲਕੀ ਛੁੱਟਪੁੱਟ ਬਰਸਾਤ ਨਾਲ ਸਾਡੀ ਹੋਈ ਹੈ, ਲੇਕਿਨ ਆਉਣ ਵਾਲੇ ਦਿਨਾਂ 'ਚ ਵੀ ਕਿੱਦਾਂ ਦਾ ਰਹੇਗਾ ਮਾਨਸੂਨ, ਕਿ ਅਸੀਂ ਇੱਕ ਸੌ ਛੇ ਮਿਲੀ ਇੱਕ ਸੌ ਛੇ ਮਿਲੀਮੀਟਰ ਜਿਹੜੇ ਬਰਸਾਤ ਹੈ ਸਤੰਬਰ ਦੇ ਪੂਰੇ ਹੁੰਦੇ ਦੇਖਾਂਗੇ? ਕਿਉਂਕਿ ਅ, ਅਕਸਰ ਦੇਖਿਆ ਜਾਂਦਾ ਕਿ ਅ, ਜਦੋਂ ਫੈਸਟੀਵਲ ਸੀਜ਼ਨ ਆਉਂਦੇ, ਉਹ ਸਤੰਬਰ ਅਖੀਰ ਤੱਕ ਕਿਹਾ ਗਿਆ ਕਿ ਸਾਊਂਡ ਜਿਹੜਾ ਵਾ ਇਹ ਇਸ ਤਰ੍ਹਾਂ ਹੀ ਕੰਟੀਨਿਊ ਸਤੰਬਰ ਤੱਕ ਚੱਲਦਾ ਰਹੇਗਾ। ਸੋ ਮੈਮ ਤੋਂ ਜਾਣਦੇ ਹਾਂ ਕਿ ਮਿਨੀਮਮ ਔਰ ਮੈਕਸਿਮਮ ਤਾਪਮਾਨ ਕੀ ਚੱਲ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਬਰਸਾਤ ਦਾ ਕੀ ਕਿਸ ਪ੍ਰਕਾਰ ਨਾਲ ਦੇਖੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਮੈਮ, welcome to Ludhiana.
ਸਤਿ ਸ਼੍ਰੀ ਅਕਾਲ ਜੀ, thank you.
ਕਿਸ ਤਰ੍ਹਾਂ ਦੇਖ ਰਹੇ ਹੋ ਜਿਸ ਤਰ੍ਹਾਂ ਅੱਜ ਬਰਸਾਤ ਦੀ ਸਵੇਰੇ ਸ਼ੁਰੂਆਤ ਹੋਈ ਹੈ, ਕੁਝ ਇਲਾਕਿਆਂ ਦੇ ਬੂੰਦਾਬਾਂਦੀ ਵੀ ਹੋਈ ਹੈ, ਕਿ ਅਪਕਮਿੰਗ ਡੇਜ਼ ਇਹ ਲੱਗ ਰਹੀ ਬਰਸਾਤ ਆ ਰਹੀਆਂ ਨੇ ਹੋਰ?
ਜੀ, ਜੇ ਅਸੀਂ ਜਿਹੜੀਆਂ ਪ੍ਰੀਵੇਲਿੰਗ ਟੈਂਪਰੇਚਰ ਕੰਡੀਸ਼ਨ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ ਤੀਹ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਦੋ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਨੀਚੇ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਤਿੰਨ ਪੁਆਇੰਟ ਨੌਂ ਡਿਗਰੀ, ਅਸੀਂ ਕਹਿ ਸਕਦੇ ਹਾਂ ਕਿ ਲਗਭਗ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਰਿਹਾ ਔਰ ਨਾਈਟ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਚੱਲ ਰਿਹਾ ਹੈਗਾ। ਔਰ ਜੇ ਅਸੀਂ ਇਸ ਮਹੀਨੇ ਦੀ ਬਰਸਾਤ ਦੀ ਗੱਲ ਕਰੀਏ ਤਾਂ ਸੈਪਟੈਂਬਰ ਮਹੀਨੇ ਦੀ ਜੋ ਨਾਰਮਲ ਬਾਰਿਸ਼ ਹੈ ਇੱਕ ਸੌ ਛੇ ਪੁਆਇੰਟ ਦੋ ਮਿਲੀਮੀਟਰ ਹੈ ਔਰ ਹੁਣ ਤੱਕ ਲੁਧਿਆਣਾ ਦੇ ਵਿੱਚ ਚੁਰਾਨਵੇਂ ਪੁਆਇੰਟ ਛੇ ਮਿਲੀਮੀਟਰ ਜਿਹੜੀ ਬਾਰਿਸ਼ ਸੈਪਟੈਂਬਰ ਮਹੀਨੇ ਦੇ ਵਿੱਚ ਹੋ ਚੁੱਕੀ ਹੈ। ਔਰ ਜੇ ਅਸੀਂ ਜਿਹੜੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਅੱਜ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੇ ਹਲਕੇ ਛਿੱਟੇ ਹੋ ਸਕਦੇ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਬਾਕੀ ਅਸੀਂ ਕਹਿ ਸਕਦੇ ਹਾਂ ਕਿ ਜ਼ਿਆਦਾ ਹਿੱਸਿਆਂ ਦੇ ਵਿੱਚ ਮੌਸਮ ਜਿਹੜਾ ਖੁਸ਼ਕ ਰਹਿਣ ਦਾ ਅਨੁਮਾਨ ਹੈ।
ਚਲੋ, ਇਸ ਇਸ ਕਿਸਾਨਾਂ ਵੀਰ ਵਾਸਤੇ ਵਧੀਆ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹੈ ਫਲਾਵਰਸ ਕਈ ਜਿਹੜੇ ਆ ਚੁੱਕੇ ਨੇ, ਤੇ ਕਿੱਦਾਂ ਦੇਖਦੇ ਹੋ ਕਿ ਅਗਰ ਇਹਨਾਂ ਦਿਨਾਂ ਦੇ ਵਿੱਚ ਬਰਸਾਤ ਦੀ ਜ਼ਰੂਰਤ ਕਿੰਨੀ ਹੈ ਇਸ ਸਮੇਂ ਖੇਤਾਂ ਦੇ ਅਗਰ ਗੱਲ ਕਰੀਏ ਤਾਂ?
ਜੀ, ਕਿਉਂਕਿ ਹੁਣ ਸੈਪਟੈਂਬਰ ਦਾ ਜਿਹੜਾ ਅਸੀਂ ਸੈਕਿੰਡ ਫੋਰਟਨਾਈਟ ਦੇ ਵਿੱਚ ਆ ਚੁੱਕੇ ਹਾਂ, ਸੋ ਹੁਣ ਜਿਹੜੀਆਂ ਸਾਨੂੰ ਜ਼ਿਆਦਾ ਬਾਰਿਸ਼ ਦੀ ਫਸਲਾਂ ਨੂੰ ਲੋੜ ਨਹੀਂ ਹੈਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜ਼ਿਆਦਾ ਬਾਰਿਸ਼ ਦੀ ਕੋਈ ਪ੍ਰੈਡਿਕਸ਼ਨ ਨਹੀਂ ਹੈ। ਸੋ ਜਿਹੜਾ ਫਸਲਾਂ ਦੇ ਵਾਸਤੇ ਇਹ ਕੰਡੀਸ਼ਨਸ ਫੇਵਰੇਬਲ ਅਸੀਂ ਕਹਿ ਸਕਦੇ ਹਾਂ।
ਅਗਰ ਅਸੀਂ ਲੁਧਿਆਣਾ ਵਾਸੀ ਦੇ ਤੌਰ ਤੇ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹਲੇ ਤਾਪਮਾਨ ਜਿਹੜਾ ਇਸ ਟਾਈਮ ਤੀਹ ਦੇ ਕਰੀਬ ਚੱਲ ਰਿਹਾ, ਸੋ ਅਗਰ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਮੈਨੂੰ ਲੱਗਦਾ ਕਿ ਇਹ ਨਾਰਮਲ ਹੈਗਾ ਇਸ ਟਾਈਮ?
ਬਿਲਕੁਲ ਜੀ, ਨੀਅਰ ਨਾਰਮਲ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ ਅੱਜ, ਕਿਉਂਕਿ ਸਵੇਰ ਦੇ ਟਾਈਮ ਬੱਦਲਵਾਈ ਵੀ ਰਹੀ, ਸੋ ਉਹਦੇ ਕਰਕੇ ਜਿਹੜਾ ਟੈਂਪਰੇਚਰ ਦੇ ਵਿੱਚ ਅਸੀਂ ਗਿਰਾਵਟ ਆਬਜ਼ਰਵ ਕੀਤੀ। ਸੋ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਪਰ ਕੱਲ੍ਹ ਤੋਂ ਕਿਉਂਕਿ ਜ਼ਿਆਦਾ ਹਿੱਸਿਆਂ ਦੇ ਵਿੱਚ ਮੌਸਮ ਖੁਸ਼ਕ ਰਹਿਣ ਦਾ ਹੀ ਅਨੁਮਾਨ ਹੈ, ਸੋ ਟੈਂਪਰੇਚਰ ਵੀ ਨੀਅਰ ਨਾਰਮਲ ਹੀ ਅਸੀਂ ਐਕਸਪੈਕਟ ਕਰ ਰਹੇ
ਕਿੰਨਾ ਚੱਲ ਰਿਹਾ ਟੈਂਪਰੇਚਰ ਇਸ ਟਾਈਮ?
ਹਾਂ। ਟੈਂਪਰੇਚਰ ਅੱਜ ਦਾ ਜੋ ਡੇ ਟਾਈਮ ਟੈਂਪਰੇਚਰ ਤੀਹ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਅਸੀਂ ਰਿਕਾਰਡ ਕੀਤਾ ਔਰ ਨਾਈਟ ਟਾਈਮ ਟੈਂਪਰੇਚਰ ਛੱਬੀ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ।
ਬਹੁਤ ਬਹੁਤ ਸ਼ੁਕਰੀਆ, thank you so much. ਸੋ ਦੋਸਤੋ, ਅਸੀਂ ਮੈਂ ਪਵਨੀਤ ਕੌਰ ਨੇ ਜਿਹਨਾਂ ਸਾਫ਼ ਤੌਰ ਤੇ ਦੱਸਿਆ ਕਿ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਇਸ ਤਰ੍ਹਾਂ ਹੀ ਬਣਿਆ ਰਹੇਗਾ, ਜਿਸ ਪ੍ਰਕਾਰ ਨਾਲ ਅਸੀਂ ਦੱਸਿਆ ਕਿ ਤੀਹ ਪੁਆਇੰਟ ਪੰਜ ਜਿਹੜਾ ਇਸ ਟਾਈਮ ਤਾਪਮਾਨ ਚੱਲ ਰਿਹਾ, ਔਰ ਬਰਸਾਤ ਵੀ ਜਿਹੜੀ ਹੈ ਨਿੱਕੀ ਮੋਟੀ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿਸ ਕਰਕੇ ਜਿਸ ਤਰ੍ਹਾਂ ਕਿ ਤੁਹਾਨੂੰ ਦੇਖਣ ਨੂੰ ਮਿਲੀ, ਜਿਸ ਕਰਕੇ ਤਾਪਮਾਨ ਨਾਰਮਲ ਆ, ਧੁੱਪ ਘੱਟ ਲੱਗ ਰਹੀ ਹੈ, ਗਰਮੀ ਘੱਟ ਲੱਗ ਰਹੀ ਹੈ, ਹਿਊਮਿਡਿਟੀ ਜਿਹੜੀ ਹੈ ਉਹ ਵੀ ਘੱਟ ਨਜ਼ਰ ਆ ਰਹੀ ਹੈ। ਸੋ ਅਪਕਮਿੰਗ ਡੇਜ਼ ਜਿਹੜੇ ਨੇ ਲੁਧਿਆਣਾ ਵਾਸੀਆਂ ਵਾਸਤੇ ਸਾਫ਼ ਸੁਥਰੇ ਦਿਨ ਰਹਿਣਗੇ ਔਰ ਸਨੀ ਡੇਜ਼ ਰਹਿਣਗੇ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਵੇਗਾ। ਲੁਧਿਆਣਾ ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।